Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਦੀਪਜੋਤ ਸਿੰਘ। ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਫਿਰੋਜ਼ਪੁਰ ਤੋਂ, ਜਿੱਥੇ ਘਰੇਲੂ ਕਲੇਸ਼ ਦੇ ਕਾਰਨ ਇੱਕ ਔਰਤ ਦੀ ਮੌਤ ਹੋ ਗਈ ਹੈ। ਜੀ ਹਾਂ, ਦੱਸ ਦਈਏ ਕਿ ਪਤੀ ਨੇ ਆਪਣੀ ਪਤਨੀ ਮਾਰ ਦਿੱਤੀ ਹੈ। ਇੱਕ ਨਿੱਕੀ ਜੀ ਗੱਲ ਦੇ ਪਿੱਛੇ ਬਹਿਸ ਬਸਈਆ ਹੁੰਦਾ ਤੇ ਬਾਅਦ ਦੇ ਵਿੱਚ ਇਹ ਬਹਿਸ ਜਿਹੜੀ ਹੈ ਤਕਰਾਰਬਾਜ਼ੀ 'ਚ ਬਦਲ ਜਾਂਦੀ ਹੈ ਤੇ ਫਿਰ ਉੱਥੇ ਇੰਨਾ ਗੁੱਸਾ ਆ ਜਾਂਦਾ ਹੈ ਕਿ ਪਤੀ ਨੇ ਆਪਣੀ ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੋਕਾਂ ਦੇ ਵਿੱਚ ਸਹਿਣਸ਼ੀਲਤਾ ਜਿਹੜੀ ਹੈ ਇਸ ਕਦਰ ਘਟ ਚੁੱਕੀ ਹੈ ਕਿ ਕੁਝ ਲੋਕ ਘਰ ਦੇ ਵਿੱਚ ਮਾਮੂਲੀ ਜਿਹੇ ਝਗੜੇ ਨੂੰ ਲੈ ਕੇ ਆਪਣਿਆਂ ਦਾ ਖੂਨ ਵਹਾ ਦਿੰਦੇ ਨੇ। ਤਾਂ ਦੇਖ ਸਕਦੇ ਹੋ, ਇਹੀ ਜਿਹੜਾ ਮਾਮਲਾ ਸਾਹਮਣੇ ਆਇਆ ਫਿਰੋਜ਼ਪੁਰ ਦਾ ਕਸਬਾ ਮਮਦੋਟ ਦਾ ਪਿੰਡ ਹੈ ਹਜ਼ਾਰਾ ਸਿੰਘ ਵਾਲਾ। ਤਾਂ ਦੱਸ ਦਈਏ ਕਿ ਹਜ਼ਾਰਾ ਸਿੰਘ ਵਾਲਾ ਮਮਦੋਟ ਕਸਬੇ ਦਾ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ, ਉੱਥੇ ਇੱਕ ਘਰੇਲੂ ਕਲੇਸ਼ ਦੇ ਚੱਲਦਿਆਂ ਪਤੀ ਪਤਨੀ ਦੇ ਵਿੱਚ ਆਪਸੀ ਬਹਿਸਬਾਜ਼ੀ ਹੋਈ, ਜਿਸ ਤੋਂ ਬਾਅਦ ਪਤੀ ਨੇ ਪਤਨੀ ਨੂੰ ਗੋਲੀ ਮਾਰ ਦਿੱਤੀ। ਤਾਂ ਦੱਸ ਦਈਏ ਕਿ ਵੱਡੀ ਖਬਰ ਸਾਹਮਣੇ ਆ ਰਹੀ ਹੈ, ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਅਜਿਹਾ ਕੁਝ ਹੋ ਜਾਂਦਾ ਹੈਗਾ। ਤਾਂ ਦੱਸ ਦਈਏ ਕਿ ਜਿਸ ਦੇ ਗੋਲੀ ਵੱਜੀ ਉਸ ਦੀ ਭੈਣ ਜਿਹੜੀ ਹੈ, ਦੱਸ ਦਈਏ ਕਿ ਮਨਜੀਤ ਕੌਰ, ਉਸਨੇ ਕਿਹਾ ਕਿ ਜਦੋਂ ਜਿਹੜਾ ਹੈਗਾ ਜਦੋਂ ਮਨਜੀਤ ਕੌਰ ਦੇ ਗੋਲੀ ਵੱਜਦੀ ਆ ਤਾਂ ਉੱਥੇ ਜਿਹੜਾ ਉਸ ਦੀ ਮੌਤ ਹੋ ਜਾਂਦੀ ਹੈ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਉਸਨੇ ਕਿਹਾ ਕਿ ਮੈਨੂੰ ਮੇਰਾ ਪਤੀ ਪਹਿਲਾਂ ਵੀ ਦਿੰਦਾ ਸੀ ਤੇ ਉਸ ਤੋਂ ਬਾਅਦ ਲਗਾਤਾਰ ਮੇਰੇ ਨਾਲ ਲੜਾਈ ਕਰਦਾ ਸੀ। ਘਰ ਦੇ ਵਿੱਚ ਘਰੇਲੂ ਕਲੇਸ਼ ਹਾਲਾਂਕਿ ਹੁੰਦੇ ਰਹਿੰਦੇ ਨੇ, ਪਰ ਇੱਥੋਂ ਤੱਕ ਕੀ ਨੌਬਤ ਆ ਗਈ ਕਿ ਪਤਨੀ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਹੀ ਉਤਾਰ ਦਿੱਤਾ ਜਾਵੇ। ਤਾਂ ਦੇਖ ਸਕਦੇ ਹੋ ਅਸੀਂ ਪਰਿਵਾਰਕ ਮੈਂਬਰ ਕੀ ਕਹਿ ਰਹੇ ਆ ਔਰ ਪੂਰਾ ਵੀਡੀਓ ਤੱਕ ਲੈ ਚੱਲਾਂ, ਕਿਉਂਕਿ ਲੋਕ ਦੇਖ ਸਕਦੇ ਹੋ ਅਸੀਂ ਰੋ ਰਹੇ ਨੇ, ਪੂਰਾ ਪਰਿਵਾਰ ਜਿਹੜਾ ਹੈਗਾ ਉਦਾਸ ਹੈ, ਉਹਨਾਂ ਦੇ ਘਰ ਦਾ ਇੱਕ ਜੀ ਚਲਿਆ ਗਿਆ। ਸਿੱਧਾ ਲੈ ਚੱਲਦੇ ਹਾਂ ਤਸਵੀਰਾਂ ਤੱਕ।
ਅੰਦਰ ਆ ਜਾ।
ਮੈਨੂੰ ਸੰਭਲ ਕੇ ਰਹੀਏ, ਵੇਖਣੀਆਂ ਧੀਆਂ ਦਾ ਪਿਓ।
WhatsApp ਤੇ ਪਾ ਨੰਬਰ ਲੈ ਜਾ।
ਅੰਦਰ ਆ ਜਾ।
ਮੈਨੂੰ ਸੰਭਲ ਕੇ ਰਹੀਏ, ਵੇਖਣੀਆਂ ਧੀਆਂ ਦਾ ਪਿਓ।
WhatsApp ਤੇ ਪਾ ਨੰਬਰ ਲੈ ਜਾ।
ਅੰਦਰ ਆ ਜਾ।
ਮੈਨੂੰ।